ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ। ਤੇ ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਰਾਤ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਇਸੇ ਉਮੀਦ 'ਚ ਆਪਾਂ ਕਰਦੇ ਹਾਂ ਜੀ ਨਵਾਂ ਬਲੌਗ ਸ਼ੁਰੂ। ਤੇ ਰਾਤ ਦੀ ਹੋਈ ਵੀ ਆ ਕਾਫੀ ਬੱਦਲਵਾਈ ਤੇ ਕਣੀ ਕਣਾਮਣ ਹੋ ਰਿਹਾ ਹੈ, ਬੂੰਦਾਬਾਂਦੀ ਜਿਹੀ ਹੋਈ ਜਾਂਦੀ ਹੈ, ਸਮਾਰ ਕੇ ਮੀਂਹ ਨਾ ਪੈ ਰਿਹਾ ਤੇ ਠੰਡ ਬਹੁਤ ਵਧੀਆ ਮੌਸਮ ਹੈ, ਬਹੁਤ ਸੋਹਣਾ, ਬਹੁਤ ਸੋਹਣਾ ਮੌਸਮ ਹੋਇਆ ਹੋਇਆ, ਪੂਰਾ ਵਧੀਆ ਹਵਾ ਚੱਲਦੀ ਹੈ ਤੇ ਕਣੀਆਂ ਪੈ ਰਹੀਆਂ ਨੇ ਤੇ ਬਹੁਤ ਘੈਂਟ ਮੌਸਮ ਹੈ। ਤੇ ਬਾਕੀ ਮਿਲਦੇ ਹਾਂ ਦਿਨੇ ਅੱਜ ਆਪਾਂ, ਜੋ ਵੀ ਆਪਣੇ ਗੱਲਾਂ ਬਾਤਾਂ ਨੇ, ਜੋ ਵੀ ਆਪਣੇ ਕੰਮਕਾਰ ਨੇ, ਸਾਰਾ ਦਿਖਾਵਾਂਗੇ ਤੁਹਾਨੂੰ। ਤੇ ਮੌਸਮ ਇੱਕ ਵਾਰੀ ਚੈੱਕ ਕਰ ਲਓ ਵਿਹੜੇ ਦੇ ਵਿੱਚ, ਬਹੁਤ ਘੈਂਟ ਮੌਸਮ ਹੋਇਆ ਹੋਇਆ। ਇੱਧਰ ਵੀ ਦੇਖੋ, ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ, ਖੁਸ਼ਗਵਾਰ ਮੌਸਮ ਹੈ। ਤੇ ਅੱਜ ਸਾਉਣ ਮਹੀਨੇ ਦੀ ਸੰਗਰਾਂਦ ਵੀ ਹੈ ਤੇ ਸਾਰਿਆਂ ਨੂੰ ਪਹਿਲਾਂ ਤਾਂ ਸੰਗਰਾਂਦ ਦੀਆਂ ਸ਼ੁਭਕਾਮਨਾਵਾਂ ਤੇ ਸਾਰਿਆਂ ਲਈ ਸਾਉਣ ਦਾ ਮਹੀਨਾ ਖੁਸ਼ੀਆਂ ਭਰਿਆ ਆਵੇ, ਹੱਸਦਿਆਂ ਖੇਡਦਿਆਂ ਦਾ ਬੀਤੇ। ਤੇ ਭੈਣਾਂ ਲਈ ਖਾਸ ਕਰਕੇ, ਕਿਉਂਕਿ ਉਹਨਾਂ ਨੂੰ ਸੰਧਾਰੇ ਮਿਲਣੇ ਨੇ, ਹੁਣ ਸੂਟ ਮਿਲਣੇ ਨੇ ਤੇ ਉਹਨਾਂ ਲਈ ਇਹ ਮਹੀਨਾ ਬਹੁਤ ਖਾਸ ਹੈ। ਤੇ ਸਾਰੀਆਂ ਭੈਣਾਂ ਦੇ ਪੇਕੇ ਵਧੀਆ ਵਧੀਆ ਸੂਟ ਦੇ ਕੇ ਜਾਣ ਤੇ ਵਧੀਆ ਵਧੀਆ ਸੰਧਾਰੇ ਮਿਲਣ ਸਾਰੀਆਂ ਨੂੰ ਤੇ ਸਾਰੀਆਂ ਭੈਣਾਂ ਖੁਸ਼ ਰਹਿਣ, ਹੱਸਦੀਆਂ ਵੱਸਦੀਆਂ ਰਹਿਣ। ਲਓ ਜੀ, ਅਸੀਂ ਹੁਣ ਜਾਂਦੇ ਹਾਂ ਸ਼ੇਰਪੁਰ ਨੂੰ, ਕਿ ਜ਼ਰੂਰੀ ਕੰਮ ਹੈ, ਦੱਸਾਂਗੇ ਉੱਥੇ ਜਾ ਕੇ। ਚੱਲਦੇ ਹਾਂ ਜੀ, ਮਿਲਦੇ ਹਾਂ ਸ਼ੇਰਪੁਰ। ਮਾਰੀ ਗੋ। ਇਹ ਆ ਗਿਆ ਹਿਮਾਲਿਆ ਪਬਲਿਕ ਸਕੂਲ, ਘਨੌਰੀ ਕਲਾਂ। ਹਿੱਲ ਗਿਆ ਪਬਲਿਕ ਸਕੂਲ। ਲਓ ਜੀ, ਪਹੁੰਚ ਗਏ ਅਸੀਂ ਸ਼ੇਰਪੁਰ ਤੇ ਅਸੀਂ ਆਇਆਂਗੇ ਇੱਥੇ ਕੁਰਸੀਆਂ ਲੈਣ ਵਾਸਤੇ। ਦੋ ਕੁਰਸੀਆਂ ਦੁਕਾਨ ਖਾਤਰ ਚਾਹੀਦੀਆਂ ਨੇ ਸਾਨੂੰ। ਪਹਿਲਾਂ ਪੁਰਾਣੀਆਂ ਕੁਰਸੀਆਂ ਤੇ ਉਹ ਆਪਣੇ ਟੁੱਟ ਗਈਆਂ, ਹੁਣ ਦੋ ਹੀ ਕੁਰਸੀਆਂ ਰਹਿ ਗਈਆਂ। ਜਦੋਂ ਕਸਟਮਰ ਆ ਜਾਂਦੇ ਨੇ ਫਿਰ ਮੁਸ਼ਕਲ ਹੋ ਜਾਂਦੀ ਹੈ, ਤਾਂ ਕਰਕੇ ਮੈਂ ਚਲੋ ਦੋ ਕੁਰਸੀਆਂ ਨਵੀਆਂ ਲੈ ਚੱਲਦੇ ਹਾਂ, ਵਧੀਆ ਮਜ਼ਬੂਤ ਜੀਆਂ। ਤੇ ਇੱਕ ਕੰਮ ਥੋੜ੍ਹਾ ਜਿਹਾ ਹੋਰ ਤੀ, ਪਹਿਲਾਂ ਆਪਾਂ ਉਹ ਕਰ ਲਈਏ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੁਰਸੀਆਂ।
ਲਓ ਜੀ, ਆਹ ਲਿਆਂਦੀਆਂ ਅਸੀਂ ਕੁਰਸੀਆਂ, ਦੇਖੋ ਕਿੰਨੀਆਂ ਨੇ।
ਮਹੀਨੇ 2 ਮਹੀਨਿਆਂ ਦੀਆਂ ਤਾਂ, 2 ਮਹੀਨਿਆਂ ਦੀ ਗਰਮੀ ਹੈ।
ਸੋਹਣੀਆਂ ਨੇ, ਦੱਸਿਓ ਜ਼ਰੂਰ।
ਕੱਤੇ ਮੱਘਰ ਚ ਜਾ ਕੇ ਲੋੜ ਪਊ ਉਹਨਾਂ ਦੀ ਬਾਹਲੀ।
ਅੱਛਾ।
ਚੱਪਲਾਂ ਐ ਟੁੱਟ ਗਈਆਂ ਲੈ।
ਬੂਟਾਂ ਦੇ ਜੋੜੇ।
ਦੇਖੋ ਜੀ, ਅੱਜ ਹਵਾ ਚੱਲਦੀ ਹੈ ਬਹੁਤ ਸੋਹਣੀ, ਬੂਟੇ ਕਿੰਨੇ ਸੋਹਣੇ ਲੱਗਦੇ ਨੇ ਤੇ ਮੱਠੀ ਮੱਠੀ ਜਿਹੀ ਧੁੱਪ ਹੈ ਅੱਜ। ਦੇਖੋ ਜੀ। ਤੇ ਇੱਧਰ ਸਾਡੇ ਆਏ ਨੇ ਅੱਜ ਰਿਸ਼ਤੇਦਾਰ, ਉਹ ਅੰਦਰ ਬੈਠੇ ਨੇ ਹਜੇ। ਗੱਡੀ ਖੜੀ ਹੈ ਬਾਹਰ, ਆਪਣੀ ਲਿਮੋਜ਼ਿਨ ਤੇ ਆਪਣਾ ਫਾਰਮ ਟਰੈਕ। ਦੇਖੋ ਕਿੰਨੇ ਸੋਹਣੇ ਲੱਗਦੇ ਨੇ ਹਵਾ 'ਚ ਝੂਲਦੇ। ਤੇ ਲਓ ਜੀ, ਹੁਣ ਆਪਾਂ ਕਰੀਏ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕਰੇ ਨੇ ਸੋਹਣੇ ਸੋਹਣੇ ਕਮੈਂਟ, ਪਿਆਰੇ ਪਿਆਰੇ। ਤੇ ਸਭ ਤੋਂ ਪਹਿਲਾਂ ਭੈਣ ਬਲਜੀਤ ਕੌਰ, ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਟਾਈਮ ਕੱਢਦੇ ਹੋ, ਬਹੁਤ ਵਧੀਆ ਲੱਗਦਾ। ਤੇ ਕਮੈਂਟ ਪੰਜ ਸੀ ਕਮੈਂਟ ਹੁੰਦੇ ਨੇ ਤੁਹਾਡੇ ਬਹੁਤ ਸੋਹਣੇ ਸੋਹਣੇ, ਤੇ ਪੜ੍ਹ ਕੇ ਦਿਲ ਖੁਸ਼ ਹੋ ਜਾਂਦਾ। ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ। ਤੇ ਦੂਸਰਾ ਕਮੈਂਟ ਭੈਣ ਪਰਮ ਗਰੇਵਾਲ, ਇਹ ਵੀ ਆਪਣੇ ਬਲੌਗ ਤੇ ਜ਼ਰੂਰ ਹਾਜ਼ਰੀ ਲਵਾਉਂਦੇ ਨੇ, ਕਮੈਂਟ ਕਰਦੇ ਨੇ, ਬਹੁਤ ਵਧੀਆ ਲੱਗਦਾ। ਤੇ ਧੰਨਵਾਦ ਭੈਣੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਹਰ ਰੋਜ਼ ਬਲੌਗ ਦੇਖਦੇ ਹੋ, ਕਮੈਂਟ ਕਰਦੇ ਹੋ। ਤੇ ਤੀਸਰਾ ਕਮੈਂਟ ਜੀ ਰੁਪਿੰਦਰ ਢਿੱਲੋਂ, ਉਹ ਵੀ ਆਪਾਂ ਨੂੰ ਹਰ ਰੋਜ਼ ਕਮੈਂਟ ਕਰਦੇ ਨੇ ਬਹੁਤ ਸੋਹਣੇ ਸੋਹਣੇ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਵੀਰੇ, ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਤੇ ਚੌਥਾ ਕਮੈਂਟ ਜੀ ਆਇਆ ਹੈਗਾ ਮਨਜੀਤ ਸਿੱਧੂ, ਤੇ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਵੀ, ਤੁਸੀਂ ਬਲੌਗ ਦੇਖਿਆ ਤੇ ਕਮੈਂਟ ਕਰਿਆ, ਸਾਨੂੰ ਬਹੁਤ ਵਧੀਆ ਲੱਗਿਆ, ਤੇ ਇੱਦਾਂ ਹੀ ਕਮੈਂਟ ਕਰਦੇ ਰਹੋ। ਤੇ ਸਾਰਿਆਂ ਦਾ ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ, ਤੇ ਜਿਨ੍ਹਾਂ ਨੇ ਨਹੀਂ ਕਰੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਘੱਟੋ ਘੱਟ ਆਪਣਾ ਬਲੌਗ ਦੇਖਿਆ ਤੇ ਲਾਈਕ ਕੀਤਾ। ਤੇ ਬਾਕੀ ਇਹ ਤੋਂ ਬਾਅਦ ਦੇਖਦੇ ਹਾਂ ਜੀ ਆਪਾਂ ਹੁਣ ਹੋਰ ਕੀ ਕਰਨਾ ਤੇ ਕਿੱਧਰ ਜਾਣਾ, ਦੇਖਦੇ ਹਾਂ ਇਹ ਤੋਂ ਬਾਅਦ। ਲਓ ਜੀ, ਫੇਰ ਆ ਗਈ ਕਾਲੀ ਘਾਟ ਚੜ੍ਹ ਕੇ। ਦੇਖੋ, ਕਣੀਆਂ ਵੀ ਲੱਗ ਗਈਆਂ ਡਿੱਗਣ, ਲੱਗਦਾ ਜੀ ਫੇਰ ਮੀਂਹ ਆਊਗਾ। ਦੇਖੋ ਸੋਹਣਾ ਕਿੰਨਾ ਲੱਗਦਾ ਕਾਲਾ ਕਾਲਾ ਬੱਦਲ, ਹੈ ਨਾ। ਅੱਜ ਸੰਗਰਾਂਦ ਵਧੀਆ ਲਾਈ ਹੈ ਰੱਬ ਨੇ, ਤੇ ਇੱਦਾਂ ਹੀ ਜੇ ਠੰਡ ਰੱਖੇ ਸਾਰਾ ਮਹੀਨਾ ਤਾਂ ਵਧੀਆ ਗੱਲ ਹੈ। ਜੀ ਆ ਗਿਆ ਮੀਂਹ, ਦੇਖੋ, ਕਿਹਾ ਤੇ ਤੁਹਾਨੂੰ ਵੀ ਕਣੀਆਂ ਲੱਗ ਗਈਆਂ ਡਿੱਗਣ। ਦੇਖੋ।
ਲਓ ਜੀ, ਦੇਖੋ ਆਪਣੀ ਦੁਕਾਨ ਦੇ ਵਿੱਚ ਕੱਪੜੇ ਘਟ ਗਏ ਕਾਫੀ, ਸਾਰੀਆਂ ਲਾਈਨਾਂ ਅੱਧੀ ਅੱਧੀਆਂ ਰਹਿ ਗਈਆਂ। ਤੇ ਹੁਣ ਆਪਾਂ ਸੰਡੇ ਦੀ ਇੱਕ ਤਿਆਰੀ ਆਪਣੀ ਜਾਣ ਦੀ ਕੱਪੜੇ ਲੈਣ, ਤੇ ਇਸ ਵਾਰ ਆਪਾਂ ਜਾਵਾਂਗੇ ਲੁਧਿਆਣੇ। ਤੇ ਲੁਧਿਆਣਿਓਂ ਕੱਪੜਾ ਅਸੀਂ ਅੱਗੇ ਵੀ ਲੈ ਕੇ ਆਉਂਦੇ ਹਾਂ, ਬਹੁਤ ਵਧੀਆ ਕੱਪੜਾ ਮਿਲਦਾ ਤੇ ਕਿਫਾਇਤੀ ਰੇਟ ਤੇ ਮਿਲਦਾ, ਤੇ ਆਪਾਂ ਫਿਰ ਉਵੇਂ ਹੀ ਅੱਗੇ ਗਾਹਕ ਨੂੰ ਵੀ ਦਿੰਦੇ ਆਂਗੇ ਵਧੀਆ ਰੇਟ ਦੇ ਉੱਤੇ। ਤੇ ਇਸ ਸੰਡੇ ਦੇਖਦੇ ਹਾਂ, ਜਾਵਾਂਗੇ ਜੀ। ਹੁਣ ਧੁੱਪ ਕੱਢ ਲਈ, ਰੱਬ ਦਾ ਬਿਲਕੁਲ ਵੀ ਭੇਤ ਨਹੀਂ ਆ ਰਿਹਾ। ਦੇਖੋ ਹੁਣ ਧੁੱਪ ਕੱਢੀ ਬੈਠਾ ਹੈਗਾ। ਤੇ ਊਂ ਵੈਸੇ ਮੌਸਮ ਠੀਕ ਹੈ, ਹਵਾ ਚੱਲਦੀ ਹੈ ਵਧੀਆ। ਬਿੰਦੇ ਬਿੰਦੇ ਰੱਬ ਕਦੇ ਬੱਦਲ ਲੈ ਆਉਂਦਾ, ਮੀਂਹ ਪਾਉਣ ਲੱਗ ਜਾਂਦਾ, ਕਦੇ ਧੁੱਪ ਕੱਢ ਲੈਂਦਾ। ਚਲੋ, ਇਹੀ ਤਾਂ ਰੱਬ ਦੇ ਰੰਗ ਨੇ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਅੱਜ ਦੇ ਬਲੌਗ the and. ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਬਲੌਗ ਪਸੰਦ ਜ਼ਰੂਰ ਆਊਗਾ, ਤੇ ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਆਪਾਂ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।